ਰਾਣਾ ਹਸਪਤਾਲ ਖਮਾਣੋ ਵਿਖੇ ਐਂਡੋਸਕੋਪੀ ਤੇ ਕੋਲੋਨੋਸਕੋਪੀ ਆਧੁਨਿਕ ਮਸ਼ੀਨਰੀ ਦਾ ਸ਼ੁਭ ਮਹੂਰਤ ਕਰਨ ਵੇਲੇ ਸ੍ਰੀ ਸੁਖਮਨੀ ਸਾਹਿਬ ਦੇ ਭੋਗ ਪਾ ਕੇ ਕੀਤੀ ਸ਼ੁਰੂਆਤ। ਅੱਜ ਲੁਧਿਆਣਾ ਚੰਡੀਗੜ੍ਹ ਮਾਰਗ ਤੇ ਸ਼ਹਿਰ ਖਮਾਣੋ ਵਿਖੇ ਪਿਛਲੇ 35 ਸਾਲਾਂ ਤੋਂ ਇਲਾਕੇ ਦੇ ਲੋਕਾਂ ਨੂੰ ਮਿਆਰੀ ਸਿਹਤ ਸਹੂਲਤਾਂ ਪ੍ਰਦਾਨ ਕਰਵਾਉਣ ਵਾਲਾ ਆਪਣੀ ਕਿਸਮ ਦਾ ਇਕਲੌਤਾ ਮਲਟੀ ਸਪੈਸ਼ਲਿਟੀ ਰਾਣਾ ਹਸਪਤਾਲ ਵਿਖੇ ਆਧੁਨਿਕ ਮਸ਼ੀਨਾਂ ਨਾਲ ਐਂਡੋਸਕੋਪੀ ਤੇ ਕੋਲੋਨੋਸਕੋਪੀ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਸੰਬੰਧੀ ਡਾਕਟਰ ਜਗਦੀਪ ਸਿੰਘ ਰਾਣਾ, ਸ਼ੈਫੀ ਰਾਣਾ ਤੇ ਜੰਨਤ ਰਾਣਾ ਨੇ ਸਮੂਹਕ ਰੂਪ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹੁਣ ਇਲਾਕੇ ਦੇ ਲੋਕਾਂ ਨੂੰ ਚੰਡੀਗੜ੍ਹ, ਲੁਧਿਆਣਾ ਜਾਂ ਹੋਰਨਾਂ ਸ਼ਹਿਰਾਂ 'ਚ ਉਕਤ ਆਧੁਨਿਕ ਟੈਸਟ ਕਰਵਾਉਣ ਲਈ ਇੱਧਰ-ਉੱਧਰ ਨਹੀਂ ਜਾਣਾ ਪਵੇਗਾ, ਕਿਉਂਕਿ ਰਾਣਾ ਹਸਪਤਾਲ ਖਮਾਣੋ ਵਿਖੇ ਹੁਣ ਆਧੁਨਿਕ ਮਸ਼ੀਨਾਂ ਦੇ ਨਾਲ ਅਜਿਹੇ ਟੈਸਟ ਬਹੁਤ ਹੀ ਵਾਜਬ ਰੇਟਾਂ ਤੇ ਰਾਣਾ ਹਸਪਤਾਲ ਖਮਾਣੋ ਵਿਖੇ ਇੱਕੋ ਛੱਤ ਹੇਠ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਕੀਤੇ ਜਾਇਆ ਕਰਨਗੇ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਲੋਕਾਂ ਨੂੰ ਮੋਹਾਲੀ, ਚੰਡੀਗੜ੍ਹ, ਲੁਧਿਆਣਾ ਵਰਗੇ ਸ਼ਹਿਰਾਂ 'ਚ ਜਾਣਾ ਪੈਂਦਾ ਸੀ, ਜਦੋਂ ਕਿ ਇਲਾਕੇ ਦੇ ਲੋਕਾਂ ਦੀ ਮੁੱਖ ਮੰਗ ਨੂੰ ਵੇਖਦਿਆਂ ਹੁਣ ਇਹ ਮਸ਼ੀਨਾਂ ਖਮਾਣੋ ਰਾਣਾ ਹਸਪਤਾਲ ਵਿਖੇ ਉਪਲਬਧ ਹੋਣਗੀਆਂ।
ਮੈਂ ਡਾਕਟਰ ਰਾਣਾ, ਰਾਣਾ ਹਸਪੀਟਲ ਖਮਾਣੋ ਤੋਂ। ਸਾਨੂੰ ਅੱਜ ਪਰਮਾਤਮਾ ਦਾ ਇਹ ਸ਼ੁਕਰਾਨਾ ਕਰਨ ਦਾ ਮੌਕਾ ਮਿਲਿਆ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ, ਮੇਰਾ ਬੇਟਾ ਜਿਹਨੇ ਪਹਿਲਾਂ MBBS ਕੀਤੀ, MD medicine ਕੀਤੀ ਅਤੇ ਹੁਣ ਉਹ DM gastro Government Stanley College Chennai ਤੋਂ ਕਰਕੇ ਆਇਆ ਅਤੇ ਉਹਨੇ ਇੱਥੇ ਆਪਣੀ ਪੜ੍ਹਾਈ ਦੇ ਨਾਲ ਨਾਲ ਹੁਣ ਖਤਮ ਹੋਣ ਤੋਂ ਬਾਅਦ ਆਪਣੀਆਂ ਜਿਹੜੀਆਂ ਸੇਵਾਵਾਂ ਇਸ ਇਲਾਕੇ ਨੂੰ ਦੇਣਾ ਜਾ ਰਿਹਾ ਅਤੇ ਉਹਦੇ ਵਿੱਚ ਬਹੁਤ ਸਾਰੇ ਲੋਕ ਸਾਡੇ ਕੋਲ ਇੱਥੇ, ਸੰਗਤ ਸਾਡੇ ਕੋਲ ਆਈ ਅਤੇ ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਮਾਂ ਕੱਢ ਕੇ ਇੱਥੇ ਪਹੁੰਚੇ ਆ। ਅਤੇ ਹੁਣ ਮੈਂ ਇਸ ਇਲਾਕੇ ਲਈ ਇਹ ਖੁਸ਼ਖਬਰੀ ਦੱਸ ਰਿਹਾ ਵੀ ਅਸੀਂ ਇੱਥੇ ਐਂਡੋਸਕੋਪੀ, ਕਲੋਨੋਸਕੋਪੀ, ਦੂਰਬੀਨ ਦੀ ਜਿਹੜੀ ਜਾਂਚ ਹੁੰਦੀ ਹੈ, ਜਿਹਦੇ ਨਾਲ ਅਸੀਂ ਪੇਟ ਦੀਆਂ ਬਿਮਾਰੀਆਂ ਦਾ ਪਤਾ ਕਰ ਸਕਦੇ ਹਾਂ, ਲੀਵਰ ਦੀਆਂ ਬਿਮਾਰੀਆਂ ਦਾ ਅਸੀਂ ਪਤਾ ਕਰ ਸਕਦੇ ਹਾਂ, ਉਹ ਅਸੀਂ ਮਸ਼ੀਨ ਇੱਥੇ ਲਾਤੀ ਹੈ ਅਤੇ ਉਹ ਅਸੀਂ ਜੋ ਵੀ ਘੱਟੋ ਘੱਟ ਰੇਟ ਹੋਊਗਾ, ਉਹਦੇ ਹਿਸਾਬ ਨਾਲ ਇੱਥੇ ਆਪਣਾ ਇਲਾਕੇ ਦੀ ਸੇਵਾ ਕਰਾਂਗੇ। ਅਤੇ ਮੈਂ ਮਹਾਰਾਜ ਦਾ ਵੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਦੇ ਓਟ ਆਸਰੇ ਦੇ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ।
ਤੁਹਾਡਾ ਸਭ ਦਾ ਬਹੁਤ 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 ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਪਣਾ ਸਾਡੇ ਇਸ ਖੁਸ਼ੀ ਦੇ ਮੌਕੇ 'ਚ ਜੁੜੇ ਹੋ। ਅੱਜ ਅਸੀਂ ਆਪਣੇ ਹਸਪੀਟਲ 'ਚ ਸਾਰੀਆਂ ਗੈਸਟ੍ਰੋਐਂਟਰੋਲੋਜੀ ਦੀਆਂ ਸਰਵਿਸਿਜ਼ ਅੱਜ ਤੋਂ ਸ਼ੁਰੂ ਕਰ ਰਹੇ ਹਾਂ ਐਟ ਨੋਮੀਨਲ ਰੇਟਸ, ਜੋ ਕਿ ਸਾਰੇ ਆਪਣੇ ਇੱਥੇ ਏਰੀਏ ਦੀ ਪੋਪੂਲੇਸ਼ਨ ਨੂੰ ਹੈਲਪ ਕਰੇਗਾ ਆਉਣ ਵਾਲੇ ਟਾਈਮ 'ਚ। ਅਤੇ ਜਿੱਦਾਂ ਕਿ ਮੇਰੇ ਫਾਦਰ ਸਾਹਿਬ ਪਿਛਲੇ 30-35 ਇਅਰਸ ਤੋਂ, 35 ਸਾਲਾਂ ਤੋਂ ਇਸ ਏਰੀਏ ਦੀ ਸੇਵਾ ਕਰ ਰਹੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਵੀ ਉੱਦਾਂ ਹੀ ਕਰਦੇ ਰਹੀਏ। ਅਤੇ
ਤੁਹਾਡੀ ਸਟੱਡੀ ਬਾਰੇ ਕੀ ਕਹਿਣਾ ਤੁਸੀਂ, ਕਿੱਥੋਂ?
ਮੈਂ ਜੀ MD internal medicine, DM gastroenterology ਹਾਂ from Government Stanley Medical College, Chennai.
ਅਤੇ ਹੁਣ ਮੈਂ ਵਾਪਸ ਆਪਣੇ ਏਰੀਏ 'ਚ ਸਰਵ ਕਰਨ ਲਈ ਵਾਪਸ ਆ ਗਿਆ ਇੱਥੇ ਜੀ, ਅਤੇ ਕੋਸ਼ਿਸ਼ ਕਰਾਂਗੇ ਕਿ ਆਪਣਾ ਬੈਸਟ ਦਈਏ ਅਤੇ ਜ਼ਿਆਦਾ ਤੋਂ ਜ਼ਿਆਦਾ ਸੇਵਾ ਕਰ ਸਕੀਏ ਆਪਣੇ ਲੋਕਾਂ ਦੀ। ਜ਼ਿਆਦਾ ਜਿੰਨਾ ਸਾਡੇ ਤੋਂ ਹੋ ਸਕਦਾ ਅਸੀਂ ਪੂਰੀ ਹੈਲਪ ਕਰਾਂਗੇ ਜੀ। ਗਰੀਬ ਅਮੀਰ ਸਭ ਸਾਡੇ ਲਈ ਵੈਸੇ ਸੇਮ ਆ, ਬਟ ਜੋ ਅਸੀਂ ਕਰ ਸਕਦੇ ਹਾਂ ਹੈਲਪ ਜਿੰਨੀ ਕਰ ਸਕਦੇ ਹਾਂ ਉਨੀ ਹੋਊਗੀ। ਇਹ ਪਹਿਲਾਂ ਵੀ ਮੇਰੇ ਫਾਦਰ ਸਾਹਿਬ ਕਰਦੇ ਆ ਰਹੇ ਨੇ, ਸਮਾਜ ਸੇਵੀ ਤੌਰ 'ਤੇ ਵੀ ਬਹੁਤ ਜ਼ਿਆਦਾ ਐਕਟਿਵ ਨੇ। ਕੋਸ਼ਿਸ਼ ਕਰਾਂਗੇ ਅਸੀਂ ਵੀ ਉੱਦਾਂ ਹੀ ਕਰਦੇ ਰਹੀਏ।
ਜਿਹੜੀ ਚੋਣ ਆ, ਉਹਦੇ ਸੰਬੰਧੀ ਤੁਸੀਂ ਅਕਾਲੀ ਦਲ ਦਾ ਜੋ ਹੁਣ ਉੱਥੇ ਤੁਸੀਂ ਦੇਖਿਆ, ਕਿੰਨਾ ਕੁ ਆਸਵੰਦ ਹੋ ਤੁਸੀਂ?
ਉਹਦੇ 'ਚ ਇਹ ਹੈ ਕਿ ਲੋਕਾਂ ਨੇ ਜੋ ਪੰਜਾਬ ਦੇ ਪਿਛਲੇ 8 ਸਾਲ ਤੋਂ ਹਾਲਾਤ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਦੇਖ ਲਿਆ। ਸਰਦਾਰ ਅਮਰਿੰਦਰ ਸਿੰਘ ਨੇ ਵੀ ਬੜੀਆਂ ਸਹੁੰਆਂ ਖਾਧੀਆਂ ਸੀ, ਲੇਕਿਨ ਉਹ 'ਚੋਂ ਰਿਜ਼ਲਟ ਜ਼ੀਰੋ ਵੀ ਨਹੀਂ ਆਇਆ।
ਮਾਈਕ ਨੇੜੇ ਕਰੋ।
ਹੁਣ 3 ਸਾਲ, 3.5 ਸਾਲ ਇਹਨਾਂ ਨੂੰ ਹੋ ਚੱਲੇ, ਸਿਵਾਏ ਐਡਵਰਟਾਈਜ਼ਮੈਂਟ 'ਤੇ ਪੈਸੇ ਲਾਉਣ ਦੇ ਕੋਈ ਵੀ ਕੰਮ ਨਹੀਂ। ਜੇ ਪ੍ਰਾਈਵੇਟ ਬੰਦਾ ਇੱਕ ਬਿਲਡਿੰਗ ਬਣਾਉਂਦਾ, ਇਸ਼ਤਿਹਾਰ ਇਹ ਸਰਕਾਰ ਦੇ ਪੈਸਿਆਂ ਨਾਲ ਦੇ ਜਾਂਦੇ ਨੇ, ਇਹ ਤੋਂ ਸਿਵਾਏ ਇਹਨਾਂ ਦਾ ਕੰਮ ਕੋਈ ਨਹੀਂ। ਇਹ ਲੋਕਾਂ ਨੂੰ ਸਭ ਇਹਨਾਂ ਚੀਜ਼ਾਂ ਦਾ ਚਾਨਣ ਹੋ ਗਿਆ। ਕੋਈ ਮਖੌਲਾਂ ਨਾਲ ਜਾਂ ਟੀਚਰਾਂ ਨਾਲ ਜਾਂ ਕਿਸੇ ਨੂੰ ਗਾਲਾਂ ਕੱਢਣ ਨਾਲ ਸਰਕਾਰਾਂ ਨਹੀਂ ਚੱਲਦੀਆਂ। ਪੰਜਾਬ ਇਸ ਵੇਲੇ ਬਹੁਤ ਵੱਡੇ ਨੁਕਸਾਨ 'ਚ ਹੈਗਾ। ਇਹਨੂੰ ਸੀਰੀਅਸ ਬੰਦੇ ਆਉਣਗੇ ਜਿਹੜੇ ਸਮਝਣਗੇ, ਉਹ ਇਸ ਦਾ ਭਲਾ ਹੋ ਸਕਦਾ, ਨਹੀਂ ਪੰਜਾਬ ਬਹੁਤ ਬਰਬਾਦੀ ਹੋ ਗਈ ਹੈ। ਇਸ ਕਰਕੇ ਸਾਨੂੰ ਉਮੀਦ ਹੈ ਕਿ ਦੇਖੋ, ਇੰਟੈਲੀਜੈਂਸ ਕੌਣ ਲੀਡਰ ਗਿਣ ਲਓ, ਕੌਣ ਕੌਣ ਲੀਡਰ ਇਸ ਵੇਲੇ ਅੱਗੇ ਖੜਨਗੇ ਫਰੰਟ 'ਤੇ। ਕੀ ਕੋਈ ਪ੍ਰਧਾਨ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਹੈ, ਕੋਈ ਐਜੂਕੇਸ਼ਨ ਦੇ ਲਿਹਾਜ਼ ਨਾਲ ਜੋ ਉਹਨੇ ਪਿੱਛੇ ਕੰਮ ਕੀਤੇ, ਕਿਵੇਂ ਉਹਨੇ ਕਿਸ ਤਰ੍ਹਾਂ ਮਨੀ ਮੈਨੇਜਮੈਂਟ ਕੀਤੀ, ਕਿਸ ਤਰ੍ਹਾਂ ਡਿਵੈਲਪਮੈਂਟ ਕੀਤੀ, ਉਹ ਡਿਵੈਲਪਮੈਂਟ ਦਾ ਮੁਕਾਬਲਾ ਕੋਈ ਤੋਂ ਬਾਅਦ 8 ਸਾਲ ਬਾਅਦ ਕੋਈ ਹੋਇਆ? ਖਜ਼ਾਨਾ ਦਿਨੋਂ ਦਿਨ ਘਟੀ ਗਿਆ, ਝੂਠ ਮਾਰੀ ਗਏ ਨੇ। ਫਿਰ ਕਈ ਲੋਕ ਸਵਾਲ ਕਰਦੇ ਨੇ ਜੀ ਕਰਜ਼ਾ ਤੁਸੀਂ ਵੀ ਲਿਆ ਸੀ। ਅਸੀਂ ਜਿਹੜਾ ਕਰਜ਼ਾ ਲਿਆ ਸੀ, ਦੋ ਕਿਸਮ ਦਾ ਕਰਜ਼ਾ ਹੈ। ਇੱਕ ਜ਼ਿਮੀਂਦਾਰ ਕਰਜ਼ਾ ਲੈਂਦਾ ਹੈ, ਟਰੈਕਟਰ ਲੈਂਦਾ, ਉਹਦੇ ਨਾਲ ਖੇਤੀ ਕਰਦਾ, ਉਹਦੇ ਨਾਲ ਹੋਰ ਕਮਾਈ ਕਰਦਾ, ਉਹ ਕਰਜ਼ਾ ਲੈ ਕੇ ਕਰਜ਼ਾ ਵੀ ਮੋੜਦਾ, ਆਪਦਾ ਕੰਮ ਵੀ ਕਰਦਾ, ਤਰੱਕੀ ਕਰਦਾ। ਇੱਕ ਕਰਜ਼ਾ ਲੈਂਦਾ, ਵਿਆਹ 'ਤੇ ਲੈ ਲਿਆ, ਟਰੈਕਟਰ ਲੈ ਕੇ ਵੇਚਤਾ, ਅੱਧੇ ਰੇਟ 'ਚ ਉਹ ਚਲਿਆ ਗਿਆ, ਕੁਛ ਵਿਆਹ 'ਤੇ ਖਰਚ ਕਰਤਾ, ਕੁਛ ਸ਼ਰਾਬ 'ਤੇ ਕਰਤਾ, ਫੇਲ ਹੋ ਗਿਆ, ਆਪ ਵੀ ਫੇਲ ਹੋ ਗਿਆ, ਘਰ ਵੀ ਫੇਲ ਕਰ ਲਿਆ। ਇਸ ਕਰਕੇ ਅੱਜ ਜਿਹੜਾ ਕਰਜ਼ਾ ਚੁੱਕਿਆ ਜਾ ਰਿਹਾ, ਉਹ ਸਿਰਫ ਐਡਵਰਟਾਈਜ਼ਮੈਂਟ 'ਤੇ ਰਿਸ਼ਵਤ ਜਾ ਰਿਹਾ। ਕੋਈ ਨਵੀਂ ਡਿਵੈਲਪਮੈਂਟ ਨਹੀਂ, ਕੋਈ ਨਵੀਂ ਇੱਥੇ ਇੰਡਸਟਰੀ ਨਹੀਂ ਆ ਰਹੀ, ਪੁਰਾਣੀ ਇੰਡਸਟਰੀ ਉੱਜੜ ਗਈ ਹੈ।
ਮੈਂ ਤੁਹਾਡੇ ਇਸ ਆਨਸਰ ਦਾ ਮੈਂ ਇੱਕ ਕੁਐਸਚਨ ਕਰਦਾ, ਅਕਾਲੀ ਦਲ ਫੇਲ ਹੋਇਆ ਇਹ ਦੱਸਣ 'ਚ ਵੀ ਅਸੀਂ ਇੰਨਾ ਬੜਾ ਇਨਫਰਾਸਟਰਕਚਰ 5 ਸਾਲ ਬਾਦਲ ਸਾਹਿਬ ਦੀ ਮੁੱਖ ਮੰਤਰੀਸ਼ਿਪ ਦੇ ਵਿੱਚ ਰਹਿੰਦੇ ਹੋਏ ਅਸੀਂ ਕੀਤਾ, ਉਹ ਹੋਰ ਮੁੱਦਿਆਂ ਦੇ ਵਿੱਚ ਉਲਝ ਗਿਆ।
ਸੋ ਬਹੁਤ ਗੱਲਾਂ ਨੇ ਜੇ ਲੋਕਾਂ ਨੂੰ ਸਮਝ ਆਉਣਗੀਆਂ। ਕਿਸੇ ਮੁੱਦੇ 'ਚ ਨਹੀਂ ਉਲਝਿਆ। ਤੁਸੀਂ 50 ਬੰਦੇ ਇੱਕ ਸਾਧ ਨੂੰ ਆਖੀ ਜਾਓ ਤੇ ਚੋਰ ਹੈ, ਅਤੇ ਸਾਧ ਕਿੰਨੇ ਜ਼ੋਰ ਲਾ ਲੇ, ਉਹਦੇ ਨਾਲ ਦੋ ਬੰਦੇ ਜਾਂ ਚਾਰ ਬੰਦੇ ਆਖਣ ਕਾਹਨੂੰ ਜੀ ਇਹ ਤਾਂ ਇਹਦੇ ਚੇਲੇ ਨੇ ਜੀ, ਅਸੀਂ ਤਾਂ 45 ਦੱਸਦੇ, ਇਹ ਤਾਂ ਚੋਰ ਹੈ। ਸਾਡੇ ਮਗਰ ਸਾਰਾ ਅਸੀਂ ਇੱਕ ਮਿਨੋਰਟੀ ਨੂੰ ਡੀਲ ਕਰਦੇ ਹਾਂ। ਪਾਰਟੀ ਜਿਹੜੀ ਕਮਿਊਨਿਟੀ ਹੈ, ਸਿੱਖ ਕਮਿਊਨਿਟੀ ਹੈ, ਮਿਨੋਰਟੀ ਕਮਿਊਨਿਟੀ ਹੈ, ਬਹਾਦਰਾਂ ਦੀ ਕਮਿਊਨਿਟੀ ਹੈ, ਹੱਕ ਵਾਸਤੇ ਲੜਦੀ ਹੈ।
ਅਤੇ ਇਸੇ ਤਰ੍ਹਾਂ ਹੀ ਜਿਹੜਾ
ਜੋ ਬੰਦਾ ਸਿਰ ਚੱਕ ਕੇ ਜਿਉਣਾ ਚਾਹੁੰਦਾ ਉਹਨੂੰ ਹਮੇਸ਼ਾ ਸਿਰ ਕੱਟਣਾ ਚਾਹੁੰਦਾ, ਦਬਾਉਣਾ ਚਾਹੁੰਦਾ। ਇਹ ਸਾਡੇ ਗੁਰੂਆਂ ਵੇਲੇ ਤੋਂ ਹੁੰਦਾ ਆਇਆ।
ਇਹਨੂੰ ਕਾਊਂਟਰ ਕਰਨ ਦੇ ਲਈ ਪਹਿਲਾਂ ਹੀ ਉਹਨਾਂ ਨੇ ਬਲੂ ਸਟਾਰ ਸੀ ਜਿਹੜਾ ਉਹਨਾਂ ਨੇ ਕੀਤਾ, 84 ਦੇ ਵਿੱਚ ਦਿੱਲੀ 'ਚ ਜੋ ਕੀਤਾ, ਅਕਾਲੀ ਦਲ ਉਹਨੂੰ ਵੀ ਅੱਗੇ ਦੱਸਣ ਲਈ ਪੂਰੀ ਤਰ੍ਹਾਂ ਸਫਲ ਨਹੀਂ ਹੋਇਆ।
ਅਕਾਲੀ ਦਲ ਸਫਲ ਨਹੀਂ, ਜਿਹੜਾ ਯੁੱਗ ਹੈ, ਜਿਹੜਾ ਸਰਮਾਏਦਾਰੀ ਯੁੱਗ ਆ ਗਿਆ, ਉਹਦੇ ਜਿਹੜਾ ਜਿੰਨਾ ਤੁਸੀਂ ਆ ਤੁਹਾਡਾ ਚੈਨਲ ਨੇ, ਕਿਹੜੇ ਗਰੀਬ ਦੇ ਨੇ? ਸਾਰੇ ਜਿਹੜੇ ਵੱਡੇ ਵੱਡੇ ਚੈਨਲ ਮਲਟੀਨੈਸ਼ਨਲ ਦੇ ਨੇ। ਆਹ ਇਕੱਲਾ NDTV 'ਤੇ ਉਹ ਹਰੀਸ਼ ਬੋਲਦਾ ਹੁੰਦਾ ਸੀ, ਉਹ ਵਿਚਾਰਾ ਕੱਢ ਕੇ ਪਰਾਂ ਮਾਰਿਆ, ਉਹ ਵੀ ਸਰਕਾਰ ਨੇ ਲੈ ਲਿਆ ਨਿਊਜ਼ 8। ਇਸ ਕਰਕੇ ਸਾਰੇ ਇਸ ਵੇਲੇ ਜਿਹੜਾ ਹੈਗਾ ਮਲਟੀਨੈਸ਼ਨਲ ਹਿੰਦੁਸਤਾਨ 'ਤੇ ਨਹੀਂ, ਵਰਲਡ 'ਤੇ ਕਬਜ਼ਾ ਕਰੀ ਬੈਠਾ ਹੈ। ਲੋਕਾਂ ਨੂੰ ਸਮਝ ਨਹੀਂ ਆ ਰਿਹਾ। ਇਸ ਵੇਲੇ ਸਾਰੀ ਦੁਨੀਆ ਨੂੰ 100 ਕੁ ਬੰਦਾ ਚਲਾ ਰਿਹਾ, 100 ਚੋਂ ਵੀ ਘੱਟ। ਉਹ ਮਸਕ ਨੇ ਨਹੀਂ ਤਮਾਸ਼ਾ ਦਿਖਾਇਆ ਟਰੰਪ ਨੂੰ, ਕਹਿੰਦਾ ਮੈਂ ਨਾ ਹੁੰਦਾ ਤੂੰ ਹਰ ਜਾਂਦਾ। 227 ਮਿਲੀਅਨ ਡਾਲਰ ਇਕੱਲੇ ਨੇ ਦਿੱਤਾ ਫੰਡ, ਬਾਕੀ ਕਿੰਨੇ ਦਿੱਤਾ? ਉਹ ਕਿੰਨੀ ਮਹਿੰਗੀ ਹੋ ਗਈ ਚੋਣ। ਅਕਾਲੀ ਦਲ ਗਰੀਬ ਜੱਟਾਂ ਦੀ ਪਾਰਟੀ ਹੈ, ਇੱਕ ਮਜ਼ਦੂਰ ਦੀ ਪਾਰਟੀ ਹੈ, ਛੋਟੇ ਦੁਕਾਨਦਾਰ ਦੀ ਪਾਰਟੀ ਹੈ। ਇਸ ਕਰਕੇ ਸਾਨੂੰ ਫੰਡ ਅਸੀਂ ਉਹਨਾਂ ਦੇ ਮੁਕਾਬਲੇ ਕਿੱਥੋਂ ਕਰ ਲਾਂਗੇ? ਮੋਦੀ ਦੇ ਖਜ਼ਾਨੇ 'ਚ ਤਾਂ 14,000 ਕਰੋੜ ਤਾਂ ਕਾਨੂੰਨੀ ਪਿਆ, ਪ੍ਰਾਈਵੇਟ ਕਿੰਨੇ ਹੀ ਲੈ ਲਏ ਅਡਾਨੀ ਵਰਗਿਆਂ ਤੋਂ। ਇਹੀ ਕਾਂਗਰਸ 'ਚ ਪਿਆ, ਇਹੀ ਕੇਜਰੀਵਾਲ ਦੇ ਕੋਲ ਆ, ਸਾਰਿਆਂ ਕੋਲ, ਸਾਡੇ ਕੋਲ ਤਾਂ ਪਿੰਡਾਂ ਵਾਲੇ ਲੋਕ ਨੇ, ਉਹ ਕਿੰਨਾ ਕੁ ਦੇਣਗੇ? 1000 ਦੇ ਦੇਣਗੇ, 2000, ਕੋਈ ਲੱਖ, ਵੱਧ ਤੋਂ ਵੱਧ ਲੱਖ ਦੇ ਦੂ। ਲੱਖ ਦੀ ਤਾਂ ਕੋਈ ਵੈਲਿਊ ਨਹੀਂ ਰਹਿ ਗਈ।